ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲੋ ਜੀ, ਇਹ ਵੈਰਾਈਟੀ ਹੈਗੀ ਆਪਣੇ D B W ਤਿੰਨ ਸੌ ਸਤਾਈ, ਤਕਰੀਬਨ ਅੱਜ ਸੌ ਕੁ ਦਿਨ ਦੇ ਨੇੜੇ ਹੋ ਚੱਲੀ ਆ ਇਹ ਵੀ। ਤੇ ਇਹਨੇ ਆਪਣਾ ਨਸਾਰਾ ਜੀ ਦੇਖੋ ਸਾਰਾ ਹੀ ਲੈ ਲਿਆ ਪੂਰੇ ਦਾ ਪੂਰਾ ਐਨ। ਇਹਦੀ ਬਿਜਾਈ ਕਰੀ ਤੀ ਆਪਾਂ ਨੇ ਅਠਾਈ ਅਕਤੂਬਰ ਨੂੰ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਹ ਵੱਟ ਨਾਲ ਵੱਟ ਆਪਣੀ ਹੈਗੀ ਹੈ ਜੀ ਵੈਰਾਈਟੀ Shree ram ਵਾਲਾਂ ਦੀ ਦੋ ਸੌ ਬਹੱਤਰ। ਇਹਨੇ ਹਾਲੇ ਆਪਣਾ ਨਸਾਰਾ ਸ਼ੁਰੂ ਕਰੀ, ਸੇਮ ਡੇ ਆਪਾਂ ਨੇ ਇਹਨਾਂ ਦੀ ਬਿਜਾਈ ਕਰੀ ਬਈ ਅਠਾਈ ਅਕਤੂਬਰ ਦੀ ਹੋਈ ਦੀ ਬਿਜਾਈ ਹੋਈ ਵੀ ਆ, ਤੇ ਅਠਾਈ ਅਕਤੂਬਰ ਦੀ ਉਹ ਤਿੰਨ ਸੌ ਸਤਾਈ ਦੀ ਵੀ। ਕਹਿਣ ਦਾ ਭਾਵ ਆਪਾਂ ਨੇ ਸੇਮ ਤਿੰਨ ਤਿੰਨ ਥੈਲੇ ਯੂਰੀਏ ਦੇ ਵਿੱਚ ਵੀ ਪਾਏ ਨੇ ਤੇ ਤਿੰਨ ਤਿੰਨ ਥੈਲੇ ਯੂਰੀਏ ਦੇ ਵਿੱਚ ਪਾਏ ਨੇ। ਵੀ ਤੁਸੀਂ ਦੇਖ ਸਕਦੇ ਹੋ ਨਸਾਰੇ ਦਾ ਕਿੰਨਾ ਫਰਕ ਆ, ਘੱਟੋ ਘੱਟ ਦਸ ਬਾਰਾਂ ਦਿਨ ਦਾ ਇਹ ਫਰਕ ਪਾਉਂਦੀ ਹੈ ਜੀ ਦੋਨੇ ਵੈਰਾਈਟੀਆਂ ਆਪਣਾ। ਵੀ ਇਹ ਤਿੰਨ ਸੌ ਸਤਾਈ ਹੋਰਾਂ ਵੈਰਾਈਟੀਆਂ ਨਾਲੋਂ ਟਾਈਮ ਘੱਟ ਲੈਂਦੀ ਆ, ਦਸ ਤੋਂ ਬਾਰਾਂ ਦਿਨ, ਕਿਉਂਕਿ ਆਪਾਂ ਨਾ ਤਾਂ ਕੋਈ ਸਪਰੇਅ ਤਾਕਤ ਦੀ ਆ ਨਾ ਕੋਈ ਵੀ ਇਹਦੇ ਪਰ ਵੀ ਨਹੀਂ ਕਰੀ ਐਤਕੀ, ਨਾ ਕਰੀ ਆ ਇਸ ਵੈਰਾਈਟੀ ਦੇ। ਤਿੰਨ ਤਿੰਨ ਥੈਲੇ ਯੂਰੀਏ ਦੇ ਸੇਮ ਇਹ 'ਚ ਪਾਏ ਨੇ, ਤਿੰਨ ਤਿੰਨ ਯੂਰੀਏ ਥੈਲੇ ਇਹ 'ਚ ਪਾਏ ਨੇ ਸੇਮ। ਵੀ ਦੋਨੇ ਵੈਰਾਈਟੀਆਂ ਦੇ ਵਿੱਚ ਫਰਕ ਘੱਟੋ ਘੱਟ ਦਸ ਤੋਂ ਬਾਰਾਂ ਦਿਨ ਦਾ ਫਰਕ ਤਾਂ ਹੈਗਾ ਹੀ ਹੈਗਾ। ਤੇ ਜੇ ਗੱਲ ਕਰੀਏ ਆਪਾਂ ਵੀ ਆਪਾਂ ਨੂੰ ਦੋਨਾਂ ਚੋਂ ਵੈਰਾਈਟੀਆਂ ਚੋਂ ਵੀ ਕਿਹੜੀ ਵੈਰਾਈਟੀ ਹੁਣ ਤੱਕ ਜ਼ਿਆਦਾ ਵਧੀਆ ਲੱਗੀ, ਜੇ ਹੁਸਨ ਦੀ ਗੱਲ ਕਰੀਏ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹਦੀ ਵੀ ਤੁਹਾਨੂੰ ਬੱਲ ਦਿਖਾ ਦਿੰਦੇ ਹਾਂ ਤਕਰੀਬਨ। ਇਹ ਤਿੰਨ ਸੌ ਸਤਾਈ ਦੀ ਹੈ ਜੀ, ਦੇਖ ਸਕਦੇ ਹੋ। ਪਰ ਆਪਣੇ ਤਿੰਨ ਸੌ ਸਤਾਈ ਨੇ ਐਤਕੀ ਕੱਦ ਘੱਟ ਕਰੇ ਜੀ ਦੋ ਸੌ ਬਹੱਤਰ ਨਾਲੋਂ। ਇਹ ਇਹ ਆ ਗਈ ਜੀ ਦੋ ਸੌ ਬਹੱਤਰ, ਇਹਦੀ ਵੀ ਤੁਸੀਂ ਬੱਲ ਚੈੱਕ ਕਰ ਸਕਦੇ ਹੋ। ਵੀ ਜੇ ਗੱਲ ਕਰੀਏ ਹੁਸਨ ਦੀ ਤਾਂ ਦੋਨੇ ਵੈਰਾਈਟੀਆਂ ਵਿੱਚ ਹੁਸਨ ਹੈਗਾ ਜੀ ਦੋ ਸੌ ਬਹੱਤਰ ਦਾ ਜ਼ਿਆਦਾ, ਯਾਨੀ ਕਿ ਪਹਿਲਾ ਹੁਸਨ ਪੱਤਾ ਜ਼ਿਆਦਾ ਸੀਗਾ ਤਿੰਨ ਸੌ ਸਤਾਈ ਨੂੰ, ਦੇਖਣ 'ਚ ਇਹ ਸੋਹਣੀ ਲੱਗਦੀ ਸੀਗੀ, ਇਹਨੇ ਆਪਣਾ ਨਸਾਰਾ ਲੈ ਲਿਆ। ਹੁਣ ਤੁਸੀਂ ਉੱਪਰੋਂ ਦੇਖ ਸਕਦੇ ਹੋ ਐਦਾਂ। ਤੇ ਇਹ ਵੈਰਾਈਟੀ ਪਹਿਲਾਂ ਜ਼ਿਆਦਾ ਸੋਹਣੀ ਤਿੰਨ ਸੌ ਸਤਾਈ ਲੱਗਦੀ ਸੀ ਤੇ ਦੋ ਸੌ ਬਹੱਤਰ ਨੂੰ ਪੱਤਾ ਸੀਗਾ ਘੱਟ। ਤੇ ਇਹ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਇਹਨੂੰ ਪੱਤਾ ਆ ਗਿਆ ਜੀ ਐਨ ਜ਼ਿਆਦਾ, ਤੇ ਹੁਣ ਯਾਨੀ ਕਿ ਸੋਹਣੀ ਲੱਗਦੀ ਆ Shree ram ਵਾਲਿਆਂ ਦੀ ਦੋ ਸੌ ਬਹੱਤਰ। ਬਾਕੀ ਚਲੋ ਝਾੜ ਦੇਖਾਂਗੇ ਵੀ ਦੋਨਾਂ ਵੈਰਾਈਟੀਆਂ 'ਚੋਂ ਕਿਹਦਾ ਜ਼ਿਆਦਾ ਆਉਂਦਾ, ਕਿਉਂਕਿ ਇਹ ਵੈਰਾਈਟੀ ਤਾਂ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਲਾਉਂਦਿਆਂ ਨੂੰ। ਇਹ ਵੈਰਾਈਟੀ ਤਾਂ ਆਪਣੇ ਚੌਵੀ ਪੱਚੀ ਛੱਬੀ ਕੁਇੰਟਲ ਤੱਕ ਵੀ ਨਿਕਲੀ ਆ, ਤੇ ਤਿੰਨ ਸੌ ਸਤਾਈ ਆਪਾਂ ਨੇ ਲਾਈ ਹੈ ਜੀ ਪਹਿਲੇ ਸਾਲ। ਯਾਨੀ ਕਿ ਜੇ ਗੱਲ ਦੋਨੇ ਵੈਰਾਈਟੀਆਂ 'ਚ ਆਪਾਂ ਕਰੀਏ ਫਰਕ ਹੀ, ਤੇ ਇੱਕ ਤਾਂ ਤਿੰਨ ਸੌ ਸਤਾਈ ਘੱਟੋ ਘੱਟ ਦਸ ਤੋਂ ਬਾਰਾਂ ਦਿਨ ਟਾਈਮ ਘੱਟ ਲੈਂਦੀ ਲੱਗਦੀ ਹੈ। ਬਾਕੀ ਹਾਲੇ ਦੇਖਾਂਗੇ ਕਿਉਂਕਿ ਪੱਕਣ ਦੇ ਵਿੱਚ ਕਿੰਨਾ ਫਰਕ ਲੈਂਦੀ ਹੈ ਦੋਨੇ ਵੈਰਾਈਟੀਆਂ ਜਿਸ ਦਿਨ ਵੱਢਾਂਗੇ। ਵੀ ਯਾਨੀ ਕਿ ਇਹਦਾ ਨਸਾਰਾ ਘੱਟੋ ਘੱਟ ਦਸ ਤੋਂ ਬਾਰਾਂ ਦਿਨ ਪਹਿਲਾਂ ਹੈ ਇਹ ਵੈਰਾਈਟੀ ਨਾਲੋਂ, ਦੋ ਸੌ ਬਹੱਤਰ ਨਾਲੋਂ।
ਤੇ ਸੇਮ ਸੇਮ ਆਪਾਂ ਨੇ ਯੂਰੀਆ ਪਾਈ, ਤਿੰਨ ਤਿੰਨ ਥੈਲੇ ਇਹ 'ਚ ਪਾਏ ਨੇ ਯੂਰੀਆ ਦੇ ਤੇ ਤਿੰਨ ਇਹਦੇ 'ਚ। ਕੋਈ ਆਪਾਂ ਨੇ ਤਾਕਤ ਵਾਲੀ ਐਤਕੀ ਸਪਰੇਅ ਨਹੀਂ ਕਰੀ। ਪੰਜ ਚਾਰ ਦਿਨ ਨੂੰ ਤੇਰਾਂ ਜ਼ੀਰੋ ਪੰਤਾਲੀ, ਕਿਉਂਕਿ ਇਹਨੇ ਆਪਣਾ ਨਸਾਰਾ ਲੈ ਲਿਆ ਤੇ ਹੁਣ ਆਪਾਂ ਇਹਦੇ ਪਰ ਤੇਰਾਂ ਜ਼ੀਰੋ ਪੰਤਾਲੀ ਕਰਾਂਗੇ ਚਾਰ ਪੰਜ ਦਿਨ ਤੱਕ। ਤੇ ਇਹਦੇ ਪਰ ਆਪਾਂ ਨੇ ਕੋਈ ਸਪਰੇਅ ਕਰਨੀ ਨਹੀਂ। ਇਹਦੇ ਪਰ ਆਪਾਂ ਆਏ ਸਾਲ ਪੱਚੀ ਤੋਂ ਤੀਹ ਕਿਲੋ ਯੂਰੀਆ ਪਾਵਾਂਗੇ ਜ਼ਰੂਰ, ਜਦੋਂ ਇਹਨੇ ਆਪਣਾ ਪੂਰਾ ਸਾਰਾ ਨਸਾਰਾ ਲੈ ਲਿਆ। ਆਏ ਸਾਲ ਆਪਾਂ ਪਾਉਂਦੇ ਆ, ਉਹ ਆਪਾਂ ਇਹ 'ਚ ਪਾਵਾਂਗੇ। ਬਸ ਸਪਰੇਅ ਕਰਨੀ ਆ ਆਪਾਂ ਨੇ ਸਿਰਫ ਆਪਣੇ ਛੇ ਸੱਤ ਕਿੱਲਿਆਂ ਤੇ ਤੇਰਾਂ ਜ਼ੀਰੋ ਪੰਤਾਲੀ ਤੇ ਨਾਲ ਹੋਰ ਜੋ ਵੀ ਹੋਊਗਾ ਉਹ ਪਾ ਕੇ, ਤੇ ਬਾਕੀ ਜਿਹੜੇ ਆਪਣੇ ਖੇਤ ਰਹਿ ਜਾਣਗੇ ਉਹਨਾਂ 'ਚ ਪਾਵਾਂਗੇ ਆਪਾਂ ਯੂਰੀਆ, ਯਾਨੀ ਕਿ ਯੂਰੀਆ ਪਾ ਦੇਣਾ ਪੱਚੀ ਤੋਂ ਤੀਹ ਤੀਹ ਕਿਲੋ ਜਿਸ ਦਿਨ ਇਹਨੇ ਆਪਣਾ ਸਾਰਾ ਨਸਾਰਾ ਲੈ ਲਿਆ। ਠੀਕ ਹੈ ਜੀ। ਬਾਕੀ ਆਪਣਾ ਭਰਾ ਜੇ ਕੋਈ ਵੀਡੀਓ ਦੇਖਦਾ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਪਿਛਲੇ ਸਾਲਾਂ 'ਚ ਤਿੰਨ ਸੌ ਸਤਾਈ ਦਾ ਕੀ ਝਾੜ ਰਿਹਾ ਆਪਣੇ, ਤੇ ਦੋਨਾਂ ਵੈਰਾਈਟੀਆਂ ਜੇ ਕਿਸੇ ਭਰਾ ਨੇ ਬੀਜੀ ਵੀ ਇਹਨਾਂ 'ਚੋਂ ਜ਼ਿਆਦਾ ਝਾੜ ਦੇਣ ਵਾਲੀ ਤਿੰਨ ਸੌ ਸਤਾਈ ਆ ਜਾਂ ਦੋ ਸੌ ਬਹੱਤਰ Shree ram ਦੀ। ਠੀਕ ਹੈ ਜੀ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।